ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਮਾਣੋਚਾਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਸੁਖਰਾਜ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਗੱਭਣ ਮੱਝ ਦਿਖਾਵਾਂਗੇ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਡਿਟੇਲ ਆਪਾਂ ਸਾਰੀ ਬਾਈ ਦੇ ਕੋਲੋਂ ਪੁੱਛ ਲੈਂਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੈ?
ਹਾਂਜੀ।
ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਐਡਰੈਸ ਬੋਲ ਦੇ ਆਪਣਾ।
ਮਾਣੋਚਾਹਲ।
ਪਿੰਡ ਮਾਣੋਚਾਹਲ, ਤਹਿਸੀਲ ਜ਼ਿਲ੍ਹਾ, Phone number
ਹਾਂਜੀ। Tarn Taran Sahib. Phone number ਤੁਹਾਨੂੰ ਦੱਸ ਦੇਣਗੇ।
ਯਾਦ ਨਹੀਂ ਗਾ?
ਹਾਂਜੀ।
ਚਲੋ ਕੋਈ ਨਹੀਂ, ਫੋਨ ਨੰਬਰ ਸਕਰੀਨ ਤੇ ਚਲਾ ਦਾਂਗੇ ਤੇ ਨਾਮ ਦੱਸ ਦਿਓ ਆਪਣਾ।
ਨਾਮ ਸੁਖਰਾਜ ਸਿੰਘ।
ਠੀਕ ਹੈ ਜੀ। ਅੱਛਾ ਬਾਈ, ਜਿਹੜੀ ਮੱਝ ਆਪਾਂ ਸੇਲ ਕਰਨੀ ਆ, ਸੂਣ ਦੇ ਵਿੱਚ ਕਿੰਨਾ ਟਾਈਮ ਖੜਦੀ ਹੈ?
ਦੋ ਤੋਂ ਤਿੰਨ ਦਿਨ ਖੜਦੀ ਬਸ।
ਦੋ ਤੋਂ ਤਿੰਨ ਦਿਨ ਮੱਝ ਜਾਣੀ ਕਿ ਤਿਆਰੀ 'ਚ ਹੀ ਹੈ ਨਾ?
ਹਾਂਜੀ।
ਠੀਕ ਹੈ ਜੀ। ਅੱਛਾ, ਇਹ ਆਪਣੀ ਮੱਝ ਘਰ ਦੀ ਕਿ ਜਾਂ ਆਪਾਂ ਮੁੱਲ ਖਰੀਦੀ ਹੈ?
ਆਪਾਂ ਮੁੱਲ ਖਰੀਦੀ।
ਮੁੱਲ ਖਰੀਦੀ ਹੈ ਨਾ?
ਹਾਂਜੀ।
ਕਿੰਨਾ ਕੁ ਦੁੱਧ ਚੋਇਆ ਥੱਲੇ?
ਇਹ ਅੱਠ ਕੁ ਲੀਟਰ ਚੋਇਆ।
ਤੁਸੀਂ ਮਤਲਬ ਦੱਸਿਆ ਭੈਣ ਜੀ ਨੇ ਵੀ ਤੋਕੜ ਗੱਭਣ ਲਈ ਹੈ ਨਾ?
ਹਾਂਜੀ, ਤੋਕੜ ਗੱਭਣ ਲਈ।
ਤੋਕੜ ਗੱਭਣ ਥੱਲੇ ਅੱਠ ਕੁ ਲੀਟਰ ਦੁੱਧ ਜਿਹੜਾ ਚੋਇਆ ਹੈ ਨਾ?
ਹਾਂਜੀ।
ਠੀਕ ਹੈ ਜੀ। ਚਵਾਈ ਚ ਵੀ ਵਧੀਆ ਇੱਕ ਨੰਬਰ ਦੀ ਹੈ।
ਹਾਂਜੀ ਹਾਂਜੀ।
ਤੋਰੋ ਜੀ ਨੂੰ ਮਾੜੀ ਜਿਹੀ ਬਾਹਰ ਕੱਢੀਏ, ਤੋਰ ਕੇ ਦਿਖਾਈਏ, ਮੁੱਲ ਫੇਰ ਦਾ ਕਰ ਲਿਓ। ਲਓ ਜੀ, ਇਹਨਾਂ ਨੇ ਵੀਰ ਉਹਨਾਂ ਨੇ ਤੋਕੜ ਗੱਭਣ ਮੱਝ ਖਰੀਦੀ ਸੀ ਤੇ ਉਦੋਂ ਇਹਦੇ ਥੱਲੇ ਅੱਠ ਤੋਂ ਨੌ ਕਿਲੋ ਦੁੱਧ ਹੈਗਾ ਸੀਗਾ। ਭਾਜੀ ਉਹਨਾਂ ਦੀ ਆਪਣੀ ਸੀਮੈਂਟ ਦੀ ਦੁਕਾਨ ਆ ਮਾਣੋਚਾਲ ਅੱਡੇ ਦੇ ਉੱਤੇ ਬਿਲਕੁਲ। ਤੇ ਇਹ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਜਿਹੜਾ ਮਾਣੋਚਾਲ ਤੋਂ ਗਾੜੇ ਪਛਾੜੇ ਨੂੰ ਰਾਹ ਜਾਂਦਾ, ਇਸ ਰਾਹ ਦੇ ਉੱਤੇ ਭਾਜੀ ਉਹਨਾਂ ਦਾ ਫਾਰਮ ਹੈ। ਆ ਲਓ ਜੀ, ਕਰੋ ਚੈੱਕ, ਸੂਣ ਦੇ ਵਿੱਚ ਬਿਲਕੁਲ ਤਿਆਰੀ 'ਚ ਹੈ ਮੱਝ। ਡੱਕ ਲੈ ਵੀਰੇ ਮਾੜੀ ਜੀ। ਥਣਾਂ ਦੀ ਜਿਹੜੀ ਕੁਆਲਿਟੀ ਨਾ ਬਹੁਤ ਵਧੀਆ, ਸਪੇਸ ਥਣਾਂ ਦੀ, ਨਿਖੜਵੇਂ ਥਣ ਚਾਰੇ ਗੈਪ ਦੇ ਵਿੱਚ। ਲਓ ਜੀ, ਓਪਰੇ ਬੰਦੇ ਦਾ ਨਾ ਕਈ ਵਾਰ ਪਸ਼ੂ ਥੋੜ੍ਹਾ ਜਿਹਾ ਡਰ ਜਾਂਦਾ। ਪਿੱਠ ਪੁੜੇ ਦੀ ਚੌੜਾਈ ਮੱਝ ਦੀ ਚੈੱਕ ਕਰ ਲਿਓ। ਲੈ ਵੀਰੇ ਮੋੜ ਲੈ। ਆ ਲਓ ਜੀ, ਕਰੋ ਚੈੱਕ। ਆ ਤੁਸੀਂ ਵੇਖ ਲਓ ਵੀਡੀਓ ਦੇ ਵਿੱਚ ਨਾ ਮੱਝ ਡਰੀ ਡਰੀ ਵਹਿੰਦੀ ਹੈ। ਬਾਕੀ ਮਧਰੀਆਂ ਡੋਲੀਆਂ, ਬਹੁਤ ਸੋਹਣਾ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ ਬਹੁਤ ਸੋਹਣੀ। ਲਓ ਜੀ, ਕਰ ਲਓ ਚੈੱਕ। ਥਣਾਂ ਦੀ ਜਿਹੜੀ ਕੁਆਲਿਟੀ ਆ ਬਹੁਤ ਵਧੀਆ, ਬਿਲਕੁਲ ਸੂਣ ਦੇ ਨੇੜੇ ਆ। ਵੀਰ ਬੰਦਾ ਤੇ ਆਪਾਂ ਤੁਹਾਨੂੰ ਥਣਾਂ ਦੀ ਕੁਆਲਿਟੀ ਕਰਨ ਨੇੜ ਤੋਂ ਦਿਖਾ ਦਿੰਦੇ ਹਾਂ, ਕਿਉਂਕਿ ਥੋੜਾ ਜਿਹਾ ਨਾ ਡਰਦਾ ਪਸ਼ੂ। ਲਓ ਜੀ, ਕਰਿਓ ਚੈੱਕ ਇੱਕ ਵਾਰੀ ਜ਼ਰੂਰ। ਆ ਲਓ ਜੀ ਵੇਖੋ, ਬਹੁਤ ਸੋਹਣੇ ਥਣ ਦੋਸਤੋ, ਬਹੁਤ ਸੋਹਣੀ ਸ਼ੇਪ ਥਣਾਂ ਦੀ, ਫੇਸ ਕੁਆਲਿਟੀ ਚੈੱਕ ਕਰ ਲਓ। ਇਹਦਾ ਵੀਰੇ ਸਿੰਗ ਇਦਾਂ ਹੀ ਆਇਆ ਜਮੰਦਰੂ ਜਦੋਂ ਆਪਾਂ ਲਈ?
ਹਾਂਜੀ।
ਠੀਕ ਹੈ, ਖੋਪ ਜਿਹਾ ਲੱਥਾ ਤੋਂ ਹੈ ਨਾ?
ਹਾਂਜੀ।
ਠੀਕ ਹੈ ਜੀ। ਅੱਛਾ, ਇਹਦਾ ਮੁੱਲ ਕਿੰਨਾ ਕਰਨਾ?
ਇਹ ਤਾਂ ਨੱਬੇ ਕਰਦੀ ਹੈ।
ਨੱਬੇ ਹਜ਼ਾਰ ਰੁਪਏ।
ਹਾਂਜੀ।
ਕਿੰਨਾ ਕੁ ਮਾਨ ਟਾਣਾ ਸਰ?
ਤੁਸੀਂ ਦੱਸੋ ਕਿੰਨਾ ਕਰਦੀ ਹੈ?
ਇੱਕੇ ਵਾਰੀ ਕਰਦੇ, ਜਿਹਨੂੰ ਜਿੰਨਾ ਕਰਨਾ ਇੱਕੇ ਵਾਰੀ ਕਰਦੇ।
ਪਚਾਸੀ ਦੇ ਦੇਣੀ।
ਪਚਾਸੀ ਦੀ ਹੈਗੀ ਗੁੰਜਾਇਸ਼ ਕਿ ਥੋੜੀ ਬੜੀ ਹੋਰ ਕੱਢ ਦਈਏ?
ਹਾਂਜੀ। ਨਹੀਂ ਬਸ।
ਇਹਨਾਂ ਕੀ
ਬਾਕੀ ਜਦ ਆਊਗਾ ਬੰਦਾ ਮਾਨਤਾਨ ਕਰਦਾ।
ਮੌਕੇ ਤੇ ਹੋ ਜਾਊਗਾ ਹੈ ਨਾ?
ਹਾਂਜੀ।
ਠੀਕ ਹੈ ਜੀ। ਨੱਬੇ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਗਈ ਹੈ।
ਪਚਾਸੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਵੀ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ। ਮੱਝ ਦੋਸਤੋ ਬਹੁਤ ਸੋਹਣੀ ਹੈ। ਕੋਸ਼ਿਸ਼ ਕਰੂੰਗਾ ਇੱਕ ਵਾਰੀ ਬਾਈ ਨੂੰ ਕਹਿੰਦਾ ਵੀ ਫੇਰ ਬਾਹਰ ਨੂੰ ਮੜੀ ਤੋਰ ਕੇ ਗੇੜਾ ਕਢਾ ਦੇ ਕਿਦਾ ਵੀ। ਲਓ ਜੀ, ਕੇਰਾ ਤੋਰ ਕੇ ਫੇਰ ਦਿਖਾ ਦਿੰਦਾ। ਥੋੜਾ ਜਿਹਾ ਪਸ਼ੂ ਡਰਦਾ ਵਾ, ਤਾਂ ਕਰਕੇ ਜ਼ਿਆਦਾ ਮੈਂ ਬਾਰ-ਬਾਰ ਨਹੀਂ ਜਾਂਦਾ ਲਾਗੇ। ਚਲੋ ਜੀ, ਕਰੋ ਚੈੱਕ। ਲੈ ਵੀ ਘੁਮਾ ਇੱਥੋਂ ਘੁਮਾ ਲਾ। ਆ ਲਓ ਜੀ, ਵੇਖ ਲਓ। ਪਸੰਦ ਜਿਹੜੇ ਵੀਰ ਨੂੰ ਆਊਗੀ ਨਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਕਰ ਦੂੰਗਾ। ਬਾਈ ਕਹਿੰਦਾ ਨੰਬਰ ਜ਼ਬਾਨੀ ਯਾਦ ਨਹੀਂਗਾ। ਆ ਲਓ ਜੀ। ਬਾਕੀ ਦੋਸਤੋ ਵੇਖੋ, ਆਰਡਰ ਕਰਮਾਈ ਦਾ ਸੂ ਤੱਕ ਲੱਗਾ ਜੀ ਤੇ ਅਜੇ ਦੋ ਦਿਨ ਪਏ ਆ ਸੂਣ ਦੇ ਵਿੱਚ, ਟਾਈਮ ਵੱਧ ਵੀ ਖੜ ਆ, ਦੋ ਤਿੰਨ ਦਿਨ ਖੜਦੀ ਸੀ ਨਾ, ਵੱਧ ਵੀ ਟਾਈਮ ਖੜ ਸਕਦੀ ਹੈ।
ਦੋ ਜਾਂ ਤਿੰਨ ਦਿਨ।
ਨੱਬੇ ਹਜ਼ਾਰ ਰੁਪਈਆ ਡਿਮਾਂਡ ਇਹਦੀ ਰੱਖੀ ਗਈ ਹੈ। ਪਚਾਸੀ ਹਜ਼ਾਰ ਦੇ ਵਿੱਚ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਐਡਰੈਸ ਇੱਕ ਵਾਰੀ ਫੇਰ ਬਾਈ ਦਾ ਬੋਲ ਦੇਣਾ, ਪਿੰਡ ਮਾਨੋਚਾਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਸੁਖਰਾਜ ਸਿੰਘ ਬਾਈ ਦਾ, ਫੋਨ ਨੰਬਰ ਜਿਹੜਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।